ਸਰ, ਮੈਂ ਰੇਡੀਐਂਟ ਕੈਸ਼ ਮੈਨੇਜਮੈਂਟ ਸਰਵਿਸ ਕੰਮ ਕਰਦਾ ਹਾਂ, ਜੌਬ ਕਰਦਾ ਹਾਂ ਸਰ। ਸਰ, ਮੇਰੇ ਕੋਲ ਸਾਢੇ ਤਿੰਨ ਲੱਖ ਰੁਪਈਆ ਮੈਂ ਕੈਸ਼ ਲੈ ਕੇ ਆਉਂਦਾ ਪਿਆ ਸੀ ਐਮਾਜ਼ੋਨ ਦੇ ਵਿੱਚੋਂ। ਸਰ, ਉਹ ਮੈਂ ਥੋੜ੍ਹਾ ਆਪਣਾ ਜੀ ਆਪਣੇ ਉੱਥੋਂ ਨਿਕਲ ਆਇਆ ਮੈਂ ਦਫ਼ਤਰ ਦੇ ਵਿੱਚੋਂ। ਦਫ਼ਤਰ ਚੋਂ ਬਾਹਰ ਆਣ ਕੇ ਫਿਰ ਮੈਂ ਆਪਣੇ ਰੋਡ ਤੇ ਆ ਗਿਆ, ਕਲਾਨੌਰ ਰੋਡ ਤੇ। ਉਹਦੇ ਵਿੱਚ ਮੈਨੂੰ ਆਣ ਕੇ ਤੇ ਜੀਆ ਲਾਲ ਮਿੱਤਲ ਤੋਂ ਥੋੜ੍ਹੀ ਗਾਂਹ ਆਣ ਕੇ ਮੈਨੂੰ ਬੰਦੇ ਪੈ ਗਏ। ਦੋ ਬਾਈਕ ਦੇ ਉੱਤੇ ਹੀ, ਉਹਨੇ ਮੇਰੀ ਆਣ ਕੇ ਕਾਲਰ ਫੜ ਕੇ ਤੇ ਮੇਰੀ ਕਿੱਟ ਦੇ ਵਿੱਚ ਤਿੰਨ ਸਾਢੇ ਤਿੰਨ ਲੱਖ ਰੁਪਇਆ ਸੀ। ਉਹ ਜਦੋਂ ਆਣ ਕੇ ਉਹਦੀ ਮੇਰੀ ਕਿੱਟ ਖੋਹੀ ਤੇ ਮੈਂ ਉਹ ਕਿੱਟ ਨੂੰ ਫੜ ਲਿਆ ਤੇ ਕਿੱਟ ਦਿੱਤੀ ਨਹੀਂ ਮੈਂ। ਉਹਨੇ ਫਿਰ ਮੇਰੇ ਦਾਤਰ ਮਾਰਿਆ, ਤਾਂ ਫਿਰ ਮੇਰੀ ਥੋੜ੍ਹੀ ਕਿੱਟ ਢਿੱਲੀ ਹੋ ਗਈ ਤੇ ਫਿਰ ਕਿੱਟ ਉਹਨੇ ਖਿੱਚ ਕੇ ਤੇ ਦੂਸਰੇ ਮੁੰਡੇ ਨੂੰ ਫੜਾਤੀ ਜਿਹੜੀ ਗੱਡੀ 'ਚ ਬੈਠੇ ਸੀ। ਉਹਨੇ ਗੱਡੀ 'ਚ ਕਿੱਟ ਰੱਖ ਕੇ ਤੇ ਫਿਰ ਉਹ ਮੈਨੂੰ ਕੁੱਟਣ ਲੱਗ ਪਏ ਆ। ਫਿਰ ਮੇਰਾ ਬਾਈਕ ਡਿੱਗ ਪਈ ਮੇਰੇ ਕੋਲੋਂ, ਸਟੈਂਡ ਹੀ ਨਹੀਂ ਲੱਗਾ ਤੇ ਫਿਰ ਮੇਰੇ ਬਾਈਕ ਡਿੱਗ ਪਈ ਤੇ ਫਿਰ ਮੈਂ ਆਪ ਵੀ ਥੱਲੇ ਡਿੱਗ ਪਿਆ। ਬੜਾ ਮਾਰਿਆ ਮੈਨੂੰ ਉਹਨਾਂ ਨੇ ਕਾਫੀ। ਮੁੜ ਕੇ ਫਿਰ ਜਦੋਂ ਮੇਰੇ ਲਾਗੋਂ ਦੀ ਕੋਈ ਲੰਘਦੇ ਪਏ ਸੀ ਤੇ ਉਹਨਾਂ ਨੇ ਮਤਲਬ ਵੀ ਕਿਹਾ ਵੀ ਕੀ ਗੱਲ ਹੋਈ ਆ। ਉਹਨਾਂ ਨੂੰ ਵੀ ਨਹੀਂ ਦੱਸਿਆ ਉਹਨਾਂ ਨੇ ਤੇ ਮਤਲਬ ਵੀ ਮੈਨੂੰ ਕੁੱਟਦਾ ਕੁੱਟਿਓਂ ਨਹੀਂ ਹਟੇ। ਫਿਰ ਉਹਨਾਂ ਨੇ ਦੋ ਮੁਲਾਜ਼ਮ ਵੇਖੇ ਤੇ ਫਿਰ ਮੁਲਾਜ਼ਮ ਵੇਖ ਕੇ ਤੇ ਉਹ ਮੈਨੂੰ ਕੁੱਟ ਕੁੱਟ ਕੁੱਟਣੋਂ ਨਹੀਂ ਹਟੇ ਜਿੰਨਾ ਚਿਰ ਉਹ ਮੁਲਾਜ਼ਮ ਨਹੀਂ ਆਏ। ਮੁਲਾਜ਼ਮਾਂ ਨੇ ਫਿਰ ਆਣ ਕੇ ਤੇ ਮਤਲਬ ਵੀ ਉਹਨਾਂ ਵੇਖਿਆ ਮੇਰੇ ਵੱਲ ਤੇ ਉਹ ਜਦੋਂ ਉਹਨੂੰ ਮੁਲਾਜ਼ਮ ਮੇਰੇ ਲਾਗੇ ਆਏ ਆ ਤੇ ਉਹਨਾਂ ਨੇ ਗੱਡੀ ਮਤਲਬ ਖਿੱਚਤੀ, ਫਿਰ ਡੇਰਾ ਬਾਬਾ ਨਾਨਕ ਰੋਡ ਤੇ ਸਿੱਧਾ ਗਾਂਹ ਨੂੰ ਲੈ ਗਏ।
ਮੋਟਰਸਾਈਕਲ ਤੇ ਦੋ ਜਣੇ ਸੀ, ਗੱਡੀ 'ਚ ਕਿੰਨੇ ਜਣੇ ਸੀ?
ਗੱਡੀ ਤੇ ਮੈਨੂੰ ਜਿਹੜਾ ਇੱਕ ਨਿਕਲਿਆ ਨਾ, ਉਹ ਸਰਦਾਰ ਬੰਦਾ, ਇਹਨੇ ਮੂੰਹ ਵਲੇਟੇ ਹੋਏ ਤੇ ਉਹ ਜਿਹੜਾ ਵਿੱਚੋਂ ਨਿਕਲਿਆ ਉਹਨੇ ਮੂੰਹ ਵਲੇਟਾ ਹੋਇਆ ਤੇ ਜਿਹੜੇ ਬਾਈਕ ਦੇ ਉੱਤੇ ਉਹਨਾਂ ਮੂੰਹ ਵਲੇਟਿਆ ਹੈ।
ਟੋਟਲ ਅੰਦਾਜ਼ਾ ਹੈ ਕਿੰਨੇ ਜਣੇ ਹੋਣਗੇ?
ਮੈਂ ਦੇਖੇ ਨਹੀਂ ਸਰ, ਬਾਅਦ ਵਿੱਚ ਮੈਨੂੰ ਨਹੀਂ ਪਤਾ।
ਗੱਡੀ ਕਿਹੜੀ ਸੀ, ਕਿਹੜੇ ਰੰਗ ਦੀ?
ਆਈ ਟੈਨ ਗੱਡੀ।
ਤੁਸੀਂ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਮੈਂ ਸਰ ਗੁਰਦਾਸਪੁਰ ਤੋਂ ਆ ਰਿਹਾ ਸੀ ਤੇ ਆਪਣੇ ਘਰ ਜਾ ਰਿਹਾ, ਖੋਖਰ ਮੇਰਾ ਪਿੰਡ।
ਪੁਲਿਸ ਨੂੰ ਕੰਪਲੇਂਟ ਲਿਖਾਈ ਹੈ?
ਹਾਂਜੀ ਸਰ, ਲਿਖਾਤੀ ਹੈ।
ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲਿਆਂ ਨੂੰ ਦੇ ਕੇ ਆਏ ਆ ਰਿਪੋਰਟ, ਹੁਣ ਅਜੇ ਮਤਲਬ ਉਹਨਾਂ ਮੌਕਾ ਵੇਖਣ ਆਏ ਸੀ। ਹਾਂਜੀ।
ਜੀ, ਮੈਂ ਜੀ ਰੈਡੀਐਂਟ ਕੈਸ਼ ਮੈਨੇਜਮੈਂਟ ਕੰਪਨੀ ਦੇ ਵਿੱਚ ਐਜ਼ ਬ੍ਰਾਂਚ ਮੈਨੇਜਰ ਹਾਂ। ਇਹ ਸਾਡੇ ਕੋਲ ਲੜਕਾ ਕੰਮ ਕਰਦਾ ਸੀ, ਤਿੰਨ ਸਾਲ ਤੋਂ ਕੰਮ ਕਰ ਰਿਹਾ ਵਾ, ਪੰਕਜ, ਜੋ ਕਿ ਖੋਖਰ ਪਿੰਡ ਤੋਂ ਆ। ਇਹ ਡੇਲੀ ਦੀ ਤਰ੍ਹਾਂ ਸਾਡੀ ਪਿਕਅਪ ਕਰਦਾ, Amazon pickup ਹੈ, ਪੁਆਇੰਟ ਹੈ ਸਾਡਾ ਅ, ਕਾਹਨੂੰਵਾਨ ਰੋਡ ਤੇ ਜੀ। ਇਹ ਡੇਲੀ ਕੈਸ਼ ਚੱਕਦਾ, ਅੱਜ ਵੀ ਇਹ ਸਵੇਰ ਕੈਸ਼ ਚੱਕਣ ਆਇਆ ਵਾ, ਜਦ ਕਿ ਕੈਸ਼ ਚੱਕ ਕੇ ਆਪਣੇ ਘਰ ਨੂੰ ਜਾ ਰਿਹਾ ਵਾ। ਆ ਬੈਂਕਾਂ ਬੰਦ ਸੀ, ਕੈਸ਼ ਜਮ੍ਹਾਂ ਨਹੀਂ ਹੋ ਸਕਿਆ। ਇਹ ਆਪਣੇ ਘਰ ਕੈਸ਼ ਰੱਖਤਾ, ਕੈਸ਼ ਲੈ ਕੇ ਜਾ ਰਿਹਾ ਤੇ ਰਸਤੇ ਦੇ ਵਿੱਚ ਜੀ ਇਹਦੇ ਪਿੱਛੇ ਮੁੰਡੇ ਲੱਗੇ ਨੇ। ਦੋ ਬਾਈਕ ਤੇ ਆਏ ਨੇ ਤੇ ਬਾਕੀ ਕੋਈ ਚਾਰ ਅ, ਗੱਡੀ ਤੇ ਆਏ ਨੇ। ਵਾਈਟ ਕਲਰ ਦੀ ਗੱਡੀ ਆਈ ਟਵੰਟੀ। ਇਹਨੂੰ ਲੜਕੇ ਨੂੰ ਕਾਫੀ ਕੁੱਟਿਆ ਵੀ ਆ, ਅ, ਸਿਰ ਤੇ ਸੱਟ ਵੀ ਮਾਰ ਗਏ ਨੇ, ਦਾਤਰ ਮਾਰੇ, ਬੈਸਬਾਲ ਮਾਰੇ ਔਰ ਕੈਸ਼ ਵੀ ਖੋਹ ਕੇ ਲੈ ਗਏ ਨੇ ਜੀ। ਕੈਸ਼ ਤਕਰੀਬਨ ਸਾਡਾ ਹੈਗਾ ਜੀ ਤਿੰਨ ਲੱਖ ਇਕਤਾਲੀ ਹਜ਼ਾਰ ਅੱਠ ਸੌ ਨੱਬੇ ਰੁਪਏ ਹੈਗੇ ਜੀ। ਤੇ ਅਸੀਂ ਪੁਲਿਸ ਨੂੰ ਮੰਗ ਕਰਦੇ ਹਾਂ ਜੀ, ਜੇ ਤੁਹਾਡੀ ਨਾਲ ਰਿਪੋਰਟ ਲਿਖਾਈ ਹੋਵੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ ਇਹਨਾਂ ਤੇ।
ਕੰਪਨੀ ਕਿੱਦਾਂ, ਮਤਲਬ Amazon ਦਾ ਕੈਸ਼ ਲੈ ਕੇ ਤੇ ਕਿੱਥੇ ਅੱਗੇ ਰੱਖਦੀ ਹੈ?
ਸਾਡੀ ਕੰਪਨੀ ਹੈ ਜੀ ਰੈਡੀਐਂਟ, ਚੇਨਈ ਦੀ ਕੰਪਨੀ ਹੈ। ਇਹ ਕੈਸ਼ ਸਾਡਾ ਵੋਲਟ 'ਚ ਰਹਿੰਦਾ ਜੀ ਅੰਮ੍ਰਿਤਸਰ।
ਇੱਕ ਹਾਂਜੀ, ਅੰਮ੍ਰਿਤਸਰ ਕੈਸ਼।
ਅੰਮ੍ਰਿਤਸਰ ਜਮ੍ਹਾਂ ਕਰ?
ਇਹ ਲੜਕਾ ਵੈਸੇ ਫਿਲਹਾਲ ਤਾਂ ਜਦੋਂ ਵਰਕਿੰਗ ਡੇ ਹੁੰਦਾ, ਉਦੋਂ ਬੈਂਕ ਦੇ ਵਿੱਚ ਜਮ੍ਹਾਂ ਹੋ ਜਾਂਦਾ ਵਾ। ਜਿਸ ਤਰ੍ਹਾਂ ਛੁੱਟੀ ਹੁੰਦੀ ਹੈ, ਕੈਸ਼ ਮੁੰਡਾ ਆਪਣੇ ਘਰ ਰੱਖਦਾ, ਇਹਦੇ ਕੋਲ ਲੈ ਕੇ ਗੱਡੀ ਅੰਮ੍ਰਿਤਸਰ ਚਲੀ ਜਾਂਦੀ ਵੋਲਟ ਦੇ ਵਿੱਚ।
ਕਿੰਨੀ ਦੇਰ ਤੋਂ ਇਹ ਲੜਕਾ ਤੁਹਾਡੇ ਕੋਲ ਕੰਮ ਕਰ?
ਇਹ ਸਾਡੇ ਕੋਲ ਤਿੰਨ ਸਾਲ ਤੋਂ ਕੰਮ ਕਰ ਰਿਹਾ ਜੀ ਔਰ ਬਹੁਤ ਵਧੀਆ ਤਰੀਕੇ ਨਾਲ ਸਹੀ ਕੰਮ ਕਰ ਰਿਹਾ, ਔਰ ਫਸਟ ਟਾਈਮ ਇਹਦੇ ਨਾਲ ਇਦਾਂ ਦਾ ਵਾਕਿਆ ਹੋਇਆ ਵਾ।
ਪੁਲਿਸ ਨੂੰ ਕੰਪਲੇਂਟ ਕੀਤੀ ਔਰ ਕੀ ਮੰਗ ਕਰਦੇ?
ਹਾਂਜੀ ਸਰ, ਪੁਲਿਸ ਨੂੰ ਕੰਪਲੇਂਟ ਕੀਤੀ ਹੈ ਜੀ। ਮੰਗ ਜੀ ਇਹ ਕਰਦੀ ਜਿਹਦੇ ਨਾਲ ਇਨਸਾਫ ਹੋਣਾ ਚਾਹੀਦਾ ਜੀ। ਇਹ ਗਰੀਬ ਬੰਦਾ ਹੈ, ਦੇਖੋ ਕੰਮ ਕਰਦਾ ਪਿਆ ਵਾ, ਅੱਠ ਦਸ ਹਜ਼ਾਰ ਇਹਦੀ ਸੈਲਰੀ ਆ, ਪਰ ਗਲਤ ਕੀਤਾ ਜੀ, ਜੋ ਵੀ ਕੀਤਾ ਇਹਨਾਂ ਬਹੁਤ ਜ਼ਿਆਦਾ ਗਲਤ ਕੀਤਾ ਵਾ। ਅਗਰ ਜਿੱਦਾਂ ਸੱਟਾਂ ਮਾਰ ਰਹੇ ਨੇ, ਕੋਈ ਜ਼ਿਆਦਾ ਸੱਟ ਲੱਗ ਜੇ, ਤੇਰੀ ਜਾਨ ਤੇ ਕੁਝ ਬਣ ਸਕਦਾ ਹੈ, ਕੌਣ ਜ਼ਿੰਮੇਵਾਰ ਹੈ ਜੀ? ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।